ਮੇਰਾ ਆਪਣਾ ਕਿਉਂਕਿ ਬਚਪਨ ਤੋਂ ਹੀ ਕਬਿਆ achar ਨਾਲ ਪੰਜਾਬ مانਤੇ ਸਿੰਘ ਬਲਵਿੰਦਰ ਸਿੰਘ ਅੰਜਨ ਸਾਹਿਬ ਸਾਡੇ ਸਾਹਮਣੇ ਕੇਸ ਨੇ ਅਣਾਲ ਇਹ ਸਾਡਾ ਪੰਗੜੇ ਵਾਲਾ ਵਿਦਿਆਰਥੀ ਹੈ ਤੇ ਇਹਨੇ ਵੀ ਥੋੜਾ ਜਲਦੀ ਜਾਣਾ ਇਹ ਪੰਗੜੇ ਵਾਲੇ ਮੁੰਡੇ ਨੇ ਜੁਗ-ਜੁਗ ਜਿਵੇਂ ਮਾਨਾ ਮਾਨ ਪੰਜਾਬੀ ਬੋਲੀ ਦਾ ਲਈ ਇਸ ਬੱਚੇ ਨੂੰ ਪ੍ਰਸ਼ੋਤਮ ਸੰਧੂ ਸਰ ਨੇ 200 ਰੁਪਏ ਦਾ ਇਨਾਮ ਦਿੱਤੇ ਚਲੋ ਨਾਣਾ

गगनदीप सिंह, तमिंदर सिंह, परमिंदर सिंह। अजमेर नालों। ना अगर साढे सात इस वाले पोजीशन वाले बजाते हैं। हाँ। पूरे एक मिनट उनको। थोड़ा आगे आज। आया छोटे एक्टिव हो जा बेरे? अजमेर नालों। अजमेर सांचे के ही। ਅੱਜ ਆਪਕਾ ਸਭਾ ਨਾਲ ਆਜਾ ਖਾਲ ਮੇਰੇ ਹੋ ਬੱਚੋ ਛੋਟੇ ਖੜੀ ਇੱਕ ਮਿੰਟ ਵਧੀਆ ਇਧਰ ਇੱਕ ਮੈਂ ਜ਼ਿਕਰ ਕਰਨਾ ਚਾਹਾਂ ਕਿ ਸਾਡੀ ਕੋਮਲਜੀਤ ਬੱਚੀ ਆ ਬਹੁਤ ਵਧੀਆ ਸਰ ਪੇਂਟਿੰਗ ਬਣਾਉਂਦੀ ਆ ਜੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਕੋ ਤਾਂ ਐਜ਼ ਇਟ ਇਜ਼ ਬਣਾ ਦਿੰਦੀ ਆ ਉ ਗੁਰੂ ਗੋਬਿੰਦ ਸਿੰਘ ਜੀ ਦੀ ਕੋ ਤਾਂ ਐਜ਼ ਇਟ ਇਜ਼ ਬਣਾ ਦਿੰਦੀ ਆ ਕੋਮਲਜੀਤ ਘਰ ਨੌਵੀਂ ਅੱਗੇ ਹੋ ਬੱਚੇ ਇਹ ਤਾੜੀ ਤਾਂ ਮਾਰ ਦਿਆ ਕਰੋ ਬਈ ਕਿੰਨੀ ਕਿੰਨੀ ਉਤਕੀ ਕਰਦੇ ਹੋ ਤੁਸੀਂ सी के ब्रोंज मेडल वाले बच्चे है हां मैं जिक्र करना चाहिए

ਸਭਿਆਚਾਰ ਗਤੀਵਿਧੀਆਂ ਦੀ ਗੱਲ ਹੋਵੇ ਬਹੁਤ ਆਗਿਆਕਾਰੀ ਬਹੁਤ ਸਾਊ ਬਹੁਤ ਅچھے ਕਰੈਕਟਰ ਦਾ ਮਾਲਕ ਇਹ ਬੱਚਾ ਸਰਵਿਸ ਆਪਣੀ ਪ੍ਰਦਾਨ ਕੀਤੀ ਔਰ ਸਾਡੇ ਬੱਚਿਆਂ ਨੂੰ ਬਹੁਤ ਵਧੀਆ ਤਿਆਰ ਕੀਤਾ ਅੰਜ ਸਾਹਮਣੇ ਦੇਖ ਕੇ ਹਾਂਜੀ ਭਾਈ ਸਾਹਮਣੇ ਦੇਖ ਕੇ ਹਾਂਜੀ ਮੈਡਮ ਨਾਲ ਹੋ ਜੋ ਮੈਡਮ ਨਾਲ ਹੋਏ ਤੁਸੀਂ बहुत सहायता स्कूल मैनेजमेंट सामने ਜਰ ਸਾਹਮਣੇ ਦੇ ਕੇਈ ਸਾਹਮਣੇ ਠੀਕ ਹੈ ਮੈਹੀ ਹੁੰਦਾ ਹੀ ਹੈ ਕਹਿੰਦੇ ਕਿ ਕਿਤੇ ਗੜੇ ਤਾੜੀਆਂ ਪ੍ਰਦਾਨ ਕਰਦੇ ਹੋ ਸਾਡੇ ਜਿਹੜੇ ਸਿੱਖ ਅਕਸਰ ਸਤਿਕਾਰ ਇਹ ਜੋਗਾ ਬਲੋਂ ਸਾਡੇ ਬੱਚ